ਤੇ ਉਪਮਾ ਹੋ ਰਹੀ ਹੈ ਸਤਿਗੁਰਾਂ ਦੀ। ਵੈਦ ਨਾ ਪੂਜਨ ਵੈਦਗੀ, ਸਤਿਗੁਰ ਹਉਮੈ ਰੋਗ ਮਿਟਾਈ। ਦੇਵੀ ਦੇਵ ਨਾ ਸੇਵ ਤੁਲ, ਸਤਿਗੁਰ ਸੇਵ ਸਦਾ ਸੁਖ ਦਾਈ। 100 ਦੇਵੀ ਦੇਵਤਿਆਂ ਦੀ ਪੂਜਾ ਦੇਖੋ, ਨਾਮ ਜਪਦੇ, ਸਿਮਰਨ ਕਰਦੇ ਨੇ, ਉਹ ਸਤਿਕਾਰਯੋਗ ਨੇ। ਇੱਥੇ ਕਿਸੇ ਦਾ ਨਹੀਂ, ਹਰ ਇੱਕ ਨੂੰ ਸਤਿਕਾਰਿਆ ਜਾਂਦਾ, ਕਿਉਂਕਿ ਰਾਗ ਰਤਨ ਪਰਵਾਰ ਪਰੀਆਂ ਸ਼ਬਦ। ਪਰ ਕਿਸ ਦੇ ਸ਼ਬਦ ਗਾਉਂਦੀਆਂ ਤਾਂ ਉਹਨਾਂ ਦੇ ਆ ਨਾ, ਜਿਹੜੇ ਤੁਸੀਂ ਵੀ ਗਾ ਰਹੇ ਹੋ। ਦੇਵੀ ਦੇਵ ਨਾ ਸੇਵ ਤੁਲ, ਸਤਿਗੁਰ ਸੇਵ ਸਦਾ ਸੁਖ ਦਾਈ। ਉੱਥੇ ਦੇਵੀਆਂ ਦੀ ਕੀਤੀ, ਦੇਵਤਿਆਂ ਦੀ ਸੇਵਾ ਨਹੀਂ, ਜਿੱਥੇ ਗੁਰੂ ਨਾਨਕ ਦੀ ਸੇਵਾ ਨੇ ਫਲ ਦੇਣਾ। ਖੁਦ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਘੁੰਗਰੂ ਬੰਨ੍ਹ ਕੇ, ਲਾਲ ਕੱਪੜੇ ਪਾ ਕੇ ਤੇ ਦੇਵੀ ਦੇ ਜਾਇਆ ਕਰਦੇ ਸੀ। ਅੱਜ ਕਿੱਥੇ ਹੈ? ਪਤਾ ਲੱਗਿਆ ਕਿ ਕਰਤਾਰਪੁਰ ਦੀ ਧਰਤੀ ਦੇ ਉੱਤੇ ਇੱਕ ਫਕੀਰ ਰਹਿੰਦਾ ਹੈ ਤੇ ਸੋਚਿਆ ਕਿ ਚਲੋ ਉਪਮਾ ਬੜੀ ਸੁਣੀ ਹੈ, ਜਾਂਦੇ ਜਾਂਦੇ ਇਹਨਾਂ ਦਾ ਦਰਸ਼ਨ ਕਰ ਜਾਈਏ। ਤੇ ਮਨ ਦੇ ਵਿੱਚ ਕਿ ਉਹਨਾਂ ਦਾ ਦਰਸ਼ਨ ਕਰਨਾ ਹੈ ਭਈ ਉਹਨਾਂ ਦਾ, ਤੇ ਘੋੜੇ ਦੇ ਉੱਤੇ ਨੇ। ਕਾਹਦੇ ਤੇ ਨੇ? ਘੋੜੇ ਤੇ ਨੇ। ਤੇ ਜਿਨ੍ਹਾਂ ਦੇ ਦਰਸ਼ਨ ਲਈ ਤੁਰੇ ਨੇ ਤੇ ਉਹਨਾਂ ਨੂੰ ਹੀ ਪੁੱਛਦੇ ਨੇ ਕਿ ਇੱਥੇ ਇੱਕ ਨਾਨਕ ਨਾਮ ਦਾ ਫਕੀਰ ਰਹਿੰਦਾ ਹੈ। ਪਾਤਸ਼ਾਹ ਨੇ ਆਪਣੀ ਕਲਾ ਵਰਤਾ ਦਿੱਤੀ। ਤੇ ਮਹਾਰਾਜ ਕਹਿਣ ਲੱਗੇ, ਹਾਂ ਰਹਿੰਦਾ ਹੈ। ਕਿੱਥੇ ਹੈ? ਕਹਿੰਦੇ ਉਹ ਸਾਹਮਣੇ ਜਿਹੜਾ ਹੈ ਛੰਨ ਛੱਪਰ ਉਹਨਾਂ ਦਾ ਹੀ ਹੈ, ਉੱਥੇ ਚਲੇ ਜਾਓ। ਬਹੁਤ ਅੱਛਾ ਆਖਿਆ ਕਿ ਤੁਸੀਂ ਦੱਸ ਦਿੱਤਾ ਹੈ, ਬਹੁਤ ਧੰਨਵਾਦ ਹੈ। ਉੱਥੇ ਗਏ ਨੇ ਤੇ ਜਿਸ ਵੇਲੇ ਘੋੜੀ ਤੋਂ ਉਤਰੇ ਨੇ ਤੇ ਅੰਦਰ ਦੇਖਦੇ ਨੇ, ਜਿਸ ਨੇ ਰਾਹ ਦੱਸਿਆ ਉਹੀ ਅੰਦਰ ਬੈਠਾ ਹੈ। ਬੋਲੋ, ਜਿਸ ਨੇ ਰਸਤਾ ਦੱਸਿਆ ਹੈ ਉਹੀ ਉਹਦੇ ਛਪਰੀ ਦੇ ਅੰਦਰ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਏਕ ਹੈ ਅਨੇਕ, ਤੂੰ ਜਦੋਂ ਮਰਜ਼ੀ ਇੱਕ ਤੋਂ ਜਿੰਨੇ ਮਰਜ਼ੀ ਸਰੂਪ ਕਰ ਸਕਦਾ, ਗੁਰੂ ਸਮਰੱਥ ਹੈ ਭਾਈ। ਗੁਰੂ ਦੀ ਮਹਿਮਾ ਤਾਂ ਕਹੀ ਨਹੀਂ ਨਾ ਜਾ ਸਕਦੀ ਹੈ। ਹੈਰਾਨ ਹੋ ਗਿਆ ਤੇ ਭਾਈ ਲਹਿਣਾ ਜੀ ਜਿਲੇ ਹੈਰਾਨ ਹੋਏ ਤੇ ਦੇਖਿਆ ਤੇ ਪਾਤਸ਼ਾਹ ਨੂੰ ਨਮਸਕਾਰ ਕੀਤੀ ਤੇ ਦਾਤਾ ਮਾਫ ਕਰ ਦਵੋ। ਕਹਿੰਦੇ ਕੀ ਗੱਲ ਹੋਈ? ਜਿਹਦੇ ਮਿਲਣ ਆਇਆ ਸੀ, ਦਰਸ਼ਨਾਂ ਨੂੰ ਆਇਆ ਸੀ, ਉਹ ਤਾਂ ਰਾਹ ਦੱਸਦੇ ਫਿਰਦੇ ਤੇ ਖੜੇ ਸੀ ਤੇ ਆ ਬੈਠੇ ਨੇ, ਤੇ ਮੈਂ ਤਾਂ ਤੁਹਾਡੇ ਦਰਸ਼ਨ ਕਰਨੇ ਸੀ, ਮੈਂ ਘੋੜੀ ਤੇ ਚੜ੍ਹ ਕੇ ਆਇਆ ਤੇ ਤੁਸੀਂ ਥੱਲੇ ਹੋ। ਤੇ ਪਾਤਸ਼ਾਹ ਨੇ ਬਚਨ ਕੀਤਾ ਕਿ ਲਹਿਣਿਆ, ਜਿਨ੍ਹਾਂ ਨੇ ਲੈਣਾ ਹੁੰਦਾ ਹੈ ਉਹ ਘੋੜੀਆਂ ਤੇ ਚੜ੍ਹ ਕੇ ਆਉਂਦੇ, ਅਸੀਂ ਤਾਂ ਤੇਰਾ ਦੇਣਾ ਹੈ ਤੇ ਅਸੀਂ ਨੀਵੇਂ ਹੋ ਕੇ ਹੀ ਦੇਣਾ ਹੈ। ਬੋਲੋ, ਜਿਨ੍ਹਾਂ ਨੇ ਦੇਣਾ ਹੁੰਦਾ ਉਹ ਨੀਵੇਂ ਹੋ ਕੇ ਦਿੰਦੇ ਨੇ, ਤੇ ਜਿਨ੍ਹਾਂ ਨੇ ਲੈਣਾ, ਭਾਈ ਤੁਸੀਂ ਤਾਂ ਲੈਣ ਆਏ ਹੋ। ਇੱਕ ਵਚਨ ਨੇ ਹੀ ਅੰਦਰ ਬਲੂੰਦੜ ਕੇ ਰੱਖ ਦਿੱਤਾ। ਅਜੇ ਥੋੜੀ ਤਾਂਘ ਸੀ ਕਿ ਆਪਾਂ ਜਾਣਾ ਹੈ, ਅਜੇ ਉਹ ਸੀ ਅੰਦਰ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲਹਿਣਿਆ ਹੁਣ ਸਮਾਂ ਕਿੰਨਾ ਹੋ ਗਿਆ, ਰਾਤਰੀ ਇੱਥੇ ਕੱਟ ਲਵੋ, ਕੱਲ ਨੂੰ ਚਲੇ ਜਾਇਓ। ਰਾਤਰੀ ਕੱਟਣੀ ਸੀ। ਬਾਰ-ਬਾਰ ਪਾਤਸ਼ਾਹ ਨੂੰ ਛੱਪਰ 'ਚ ਬੈਠਿਆਂ ਨੂੰ ਦੇਖਦੇ ਨੇ ਤੇ ਇੱਕੇ ਆਨੰਦ ਦੇ ਵਿੱਚ ਬੈਠੇ ਨੇ। ਜਦੋਂ ਰਾਤ ਤੋਂ ਅਗਲਾ ਸਮਾਂ ਸ਼ੁਰੂ ਹੋਇਆ, 1 ਵਜੇ ਤੋਂ ਕਰੀਬ ਟਾਈਮ ਹੋਇਆ, ਤਾਂ ਕੀ ਦੇਖਦੇ ਨੇ, ਜਿਸ ਦੇਵੀ ਦੇ ਦਰਸ਼ਨਾਂ ਨੂੰ ਜਾਣਿਆ ਸੀ, ਉਹ ਦੇਵੀ ਝਾੜੂ ਲੈ ਕੇ ਉੱਥੇ ਆ ਗਈ। ਕੀ ਹੈ? ਉਹ ਦੇਵੀ ਝਾੜੂ ਲੈ ਕੇ ਉੱਥੇ ਆ ਗਈ ਤੇ ਉੱਥੇ ਝਾੜੂ ਲੱਗੀ ਮਾਰਨ। ਤੇ ਮਾਤਾ ਕਹਿੰਦੇ, ਮਾਤਾ ਜੀ, ਮੈਂ ਤੁਹਾਡੇ ਦਰਸ਼ਨਾਂ ਨੂੰ ਆਉਣਾ ਸੀ, ਤੁਸੀਂ ਇੱਥੇ? ਕਹਿੰਦੇ, ਇਹਨਾਂ ਦੇ ਦਰਵਾਜ਼ੇ ਤੇ ਝਾੜੂ ਵਾਰੂ ਕਰਕੇ ਅਸੀਂ ਦਾਤਾ ਲੈ ਕੇ ਤੁਹਾਨੂੰ ਵਰਤਾਉਂਦੇ ਹਾਂ। ਬੋਲੋ। ਮੈਂ ਤਾਂ ਬੋਲਿਆ ਸਾਂ ਕਿ ਗੁਰੂ ਦਾ ਪਿਆਰ ਐਸਾ ਦੇ ਕੇ ਇੰਨਾ ਮਨ ਭਰ ਗਿਆ, ਬਸ ਹੁਣ ਕਿਤੇ ਨਹੀਂ ਜਾਣਾ। ਜੋ ਚਾਹੁੰਦੇ ਸੀ ਵੀ ਉਹ ਗੁਰੂ ਨੇ ਦੇ ਦਿੱਤਾ। ਹੁਣ ਬਸ ਅੰਦਰੋਂ ਇੱਛਾ ਮੁੱਕ ਗਈ ਸਾਰੇ ਪਾਸੇ ਦੀ। ਦੇਖੋ ਕੀ ਹੈ, ਮੁੱਕ ਗਈ ਇੱਛਾ। ਇਹ ਹੈ ਰਾਜੇ ਦੇਵੀ ਦੇਵ ਨਾ ਸੇਵ ਤੁਲ। ਸਤਿਗੁਰ ਇਹ ਨਹੀਂ ਪਤਾ ਜਿਨ੍ਹਾਂ ਦੀ ਸੇਵਾ 'ਚ ਅਸੀਂ ਜਾਂਦੇ ਹਾਂ, ਉਹ ਇਹਨਾਂ ਦੀ ਸੇਵਾ ਦੇ ਵਿੱਚ ਆਉਂਦੇ ਨੇ ਰਾਤ ਨੂੰ। ਉਹ ਇਹਨਾਂ ਦੇ ਦਰ ਤੇ ਆ ਕੇ ਕੀਰਤਨ ਕਰਦੇ ਨੇ। ਬੋਲੋ, ਦਾਤਾ ਐਸਾ ਹੈ। ਸੋ ਬੇਨਤੀ ਕਰ ਰਹੇ ਹਾਂ, ਦੇਵੀ ਦੇਵ ਨਾ ਸੇਵ ਤੁਲ, ਸਤਿਗੁਰ ਸੇਵ ਸਦਾ ਸੁਖ ਦਾਈ। ਸਾਇਰ ਰਤਨ ਨਾ ਪੂਜਨੀ, ਸਾਧ ਸੰਗ।